ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੁਜੰਗ ਪ੍ਰਿਆਦ ਛੰਦ। ਅਗਾਧੇ ਅਬਾਧੇ ਆਨੰਦੀ ਸਰੂਪੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ।
ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਜਾਪ ਸਾਹਿਬ ਦੀ ਕਥਾ ਆਪਾਂ 63 ਬੰਦ ਜਾਂ ਪੌੜੀਆਂ ਕਰ ਚੁੱਕੇ ਹਾਂ ਔਰ 64ਵੀਂ ਪੌੜੀ ਦੇ ਵਿੱਚ ਸਤਿਗੁਰੂ ਸਾਨੂੰ ਸਮਝਾਉਂਦੇ ਆ, ਸੰਦ ਭੁਝੰਗ ਪ੍ਰਿਆਦ ਸੰਦ। ਭੁਝੰਗ ਦਾ ਮਤਲਬ ਹੈ ਸੱਪ। ਇਹ ਸੰਦ ਜਿਹੜਾ ਵਾ ਟੇਢਾ ਮੇਢਾ ਚੱਲਣ ਵਾਲਾ, ਸੱਪ ਟੇਢਾ ਮੇਢਾ ਚੱਲਦਾ ਵਾ, ਇਹ ਸੰਦ ਵੀ ਟੇਢਾ ਮੇਢਾ ਵਾ। ਅਗਾਧੇ ਆਬਾਦੇ, ਅਗਾਧੇ ਦਾ ਮਤਲਬ ਆ ਅਥਾਹ, ਜਿਹਦਾ ਕੋਈ ਅੰਤ ਨਾ ਪਾ ਸਕੇ, ਇੰਨਾ ਗਹਿਰਾ ਵਾ। ਆਬਾਦੀ, ਜੋ ਬੰਧਨਾਂ ਤੋਂ ਪਰਿਆ, ਰੋਕਿਆ ਨਹੀਂ ਜਾ ਸਕਦਾ। ਆਨੰਦੀ ਸਰੂਪ ਹੈ, ਜੋ ਆਨੰਦ ਸਰੂਪ ਹੈ, ਹਰ ਜਗ੍ਹਾ ਵਿਆਪਕ ਹੈ। ਨਮੋ ਸਰਬ ਮਾਨੈ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਸਾਰਾ ਸੰਸਾਰ ਹੀ ਤੇਰੇ ਅੱਗੇ ਝੁਕਦਾ ਹੈ, ਨਿਵਾਉਂਦਾ ਹੈ। ਸਮਸਤੀ ਨਿਧਾਨ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਤੂੰ ਸਾਰਿਆਂ ਖਜ਼ਾਨਿਆਂ ਦਾ ਖਜ਼ਾਨਾ ਵਾ, ਜੋ ਪਦਾਰਥਾਂ ਦਾ ਪਦਾਰਥ ਆ, ਜਿੰਨੇ ਵੀ ਪਦਾਰਥ ਆਉਂਦੇ ਆ ਸੰਸਾਰ 'ਚ, ਤੇਰੇ ਕੋਲ ਆਉਂਦੇ ਆ।
ਨਮਸਤਵੰ ਨਿਰਨਾਥੇ, ਨਮਸਤਵੰ ਪਰਮਾਥੇ, ਨਮਸਤਵੰ ਅਗੰਜੇ, ਨਮਸਤਵੰ ਅਭੰਜੇ।
ਨਮਸਤੰ ਨਿਰਨਾਥੇ, ਨਿਰਨਾਥੇ। ਨਿਰਨਾਥੇ ਦਾ ਮਤਲਬ ਜਿਹੜਾ ਕੋਈ ਮਾਲਕ ਨਾ ਹੋਵੇ। ਸ੍ਰਿਸ਼ਟੀ ਦੇ ਉੱਪਰ ਜਿੰਨੇ ਸੰਸਾਰ 'ਚ ਜੀਵ ਜੰਤੂ ਆ, ਸਾਰਿਆਂ ਦਾ ਮਾਲਕ ਆ। ਹੇ ਪ੍ਰਭੂ ਪਰਮਾਤਮਾ, ਤੈਨੂੰ ਨਮਸਕਾਰ ਹੈ ਕਿ ਤੇਰਾ ਕੋਈ ਮਾਲਕ ਨਹੀਂ ਹੈਗਾ। ਨਮਸਤੰ ਪਰਮਾਥੇ, ਪਰਮਾਥੇ ਦਾ ਮਤਲਬ ਲਿਆ ਨਾਸ਼ ਕਰਨ ਵਾਲਾ।
ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰੀ ਸ੍ਰਿਸ਼ਟੀ ਨੂੰ ਨਾਸ਼ ਕਰਨ ਵਾਲਾ ਹੈ। ਨਮਸਤੰ ਅਗੰਜੇ, ਅਗੰਜੇ ਦਾ ਮਤਲਬ ਹੈ ਤੂੰ ਜਿੱਤਿਆ ਨਹੀਂ ਜਾ ਸਕਦਾ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਜਿੱਤਿਆ ਵੀ ਨਹੀਂ ਜਾ ਸਕਦਾ। ਨਮਸਤੰ ਅਭੰਜੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੈਨੂੰ ਤੋੜਿਆ ਨਹੀਂ ਜਾ ਸਕਦਾ।
ਨਮਸਤਵੰ ਅਕਾਲੇ ਨਮਸਤਵੰ ਅਪਾਲੇ, ਨਮੋ ਸਰਬ ਦੇਸੇ ਨਮੋ ਸਰਬ ਭੇਸੇ।
ਨਮਸਤੰ ਕਾਲੇ, ਅਕਾਲੀ ਦਾ ਮਤਲਬ ਤੂੰ ਕਾਲ ਤੋਂ ਰਹਿਤ ਆ। ਜਿੰਨੇ ਤੂੰ ਸਮਾਂ, ਅਕਾਲ ਦਾ ਮਤਲਬ ਆ ਸਮਾਂ, ਸਮੇਂ ਵਿੱਚ ਜਿੰਨੇ ਸੰਸਾਰ ਵਿੱਚ ਆਇਆ, ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਵਿਸ਼ਨੂੰ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਜਿੰਨੇ ਵੀ ਸੰਸਾਰ ਵਿੱਚ ਆਏ, ਬ੍ਰਹਮਾ ਵਿਸ਼ਨੂੰ ਆਏ ਸਵਰਗੇ, ਇਹ ਸਾਰੇ ਕਾਲ ਦੇ ਵਿੱਚ ਆ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਅਕਾਲ ਤੋਂ ਰਹਿਤ ਹੈ। ਨਮਸਤੰ ਅਪਾਲੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰੇ ਸੰਸਾਰ ਨੂੰ ਪਾਲਣ ਵਾਲਾ ਹੈ। ਨਮੋ ਸਰਬ ਦੇਸੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰੇ, ਤੇਰਾ ਕੋਈ ਦੇਸ਼ ਨਹੀਂ ਹੈਗਾ, ਤੂੰ ਸਾਰੇ ਦੇਸ਼ਾਂ ਦੇ ਵਿੱਚ ਹੈਗਾ ਹੈ। ਨਮੋ ਸਰਬ ਭੇਸੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੇਰਾ ਕੋਈ ਭੇਸ ਨਹੀਂ ਹੈਗਾ।
ਨਮੋ ਰਾਜ ਰਾਜੀ ਨਮੋ ਸਾਜ ਸਾਜੀ, ਨਮੋ ਸਾਹ ਸਾਹੀ ਨਮੋ ਮਾ ਮਾਹੀ।
ਨਮੋ ਰਾਜ ਰਾਜੀ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਰਾਜਿਆਂ ਦਾ ਰਾਜਾ ਹੈ। ਨਮੋ ਸਾਜ ਸਾਜੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤਾਰੀ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ। ਨਮੋ ਸਾਹ ਸਾਹੇ, ਨਮੋ ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰਿਆਂ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੈ, ਬਾਦਸ਼ਾਹ ਦਾ ਬਾਦਸ਼ਾਹ ਹੈ। ਨਮੋ ਮਾਹ ਮਾਹੀ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਚੰਦਰਮਾ ਦਾ ਚੰਦਰਮਾ ਹੈ।
ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ, ਨਮੋ ਰੋਖ ਰੋਖੇ ਨਮੋ ਸੋਖ ਸੋਖੇ।
ਨਮੋ ਗੀਤ ਗੀਤੇ। ਆਪਾਂ ਗੀਤ ਇੱਕ ਰਚ ਲੈਂਦੇ ਹਾਂ ਤੇ ਆਪਾਂ ਕਹਿੰਦੇ ਬੜਾ ਵੱਡਾ ਆਪਾਂ ਗੀਤ ਗਾ ਰਹੇ ਹਾਂ, ਪਰ ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਤੂੰ ਗੀਤਾਂ ਦਾ ਗੀਤ ਆ, ਜਿੰਨੇ ਗੀਤ ਆ ਤੇਰੇ ਕੋਲ ਆਉਂਦੇ। ਪ੍ਰੀਤ ਪਰੀਤੈ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੈਨੂੰ ਜਿੰਨੀ ਪ੍ਰੀਤ ਕਰੀਏ ਉਨੀ ਪ੍ਰੀਤ ਥੋੜੀ ਤੇਰੀ ਹੈ, ਵੱਧਦੀ ਜਾਂਦੀ ਹੈ। ਆਪਾਂ ਇਸਲਾਮ ਧਰਮ ਦੇ ਵਿੱਚ ਇੱਕ ਆਪਾਂ ਸਾਖੀ ਲੈ ਲੈਂਦੇ ਹਾਂ ਛੋਟੀ ਜਿਹੀ। ਜਦੋਂ ਮਨਸੂਰ ਨੂੰ ਸੂਲੀ ਤੇ ਚਾੜ੍ਹਨ ਲੱਗੇ ਨਾ, ਜੇਲ੍ਹ ਵਿੱਚ ਬੰਦ ਸੀ, ਇੱਕ ਇਹਦਾ ਮੁਰਸ਼ਿਦ ਆਇਆ। ਜਦੋਂ ਮੁਰਸ਼ਿਦ ਆਇਆ ਤੇ ਉਹਨੇ ਨਾ ਤਿੰਨ ਸਵਾਲ ਕੀਤੇ ਆ ਕਿ ਦਾਨ ਦੀ ਹੱਦ ਕਿੱਥੋਂ ਤੱਕ ਆ, ਦੂਸਰੀ ਤਿਆਗ ਦੀ ਹੱਦ ਕਿੱਥੋਂ ਤੱਕ ਆ, ਤੀਸਰਾ ਸਵਾਲ ਸੀ ਕਿ ਪ੍ਰੇਮ ਦੀ ਹੱਦ, ਪਿਆਰ ਦੀ ਹੱਦ ਕਿੱਥੋਂ ਤੱਕ ਆ। ਤੇ ਜਦੋਂ ਮਨਸੂਰ ਨੂੰ ਜੇਲ੍ਹ ਵਿੱਚ ਦੇ ਇੱਕ ਕੋਈ ਭੁੱਖਾ ਤਿਆਰ ਰੱਖਿਆ ਸੀ, ਉਹਨੂੰ ਰੱਖਿਆ ਗਿਆ ਸੀ। ਕਿਸੇ ਨੇ ਰੋਟੀ ਦਾ ਟੁਕੜਾ ਉਹਨੂੰ ਮਾਰਿਆ ਕਿ ਤੂੰ ਰੋਟੀ ਦਾ ਟੁਕੜਾ ਖਾ ਕੇ ਆਪਣੀ ਭੁੱਖ ਜਿਹੜੀ ਆ ਪਿਆਸ ਖਤਮ ਕਰ ਲੈ। ਤੇ ਮਨਸੂਰ ਨੇ ਉਹ ਰੋਟੀ ਦਾ ਟੁਕੜਾ ਆਪਣੇ ਕੋਲ ਰੱਖਿਆ ਹੋਇਆ ਸੀ। ਜਦੋਂ ਮੁਰਸ਼ਿਦ ਉਹਦਾ ਆਇਆ ਨਾ, ਉਹਨੂੰ ਰੋਟੀ ਕਹਿੰਦਾ, ਜਿੰਨਾ ਤੱਕ ਮੈਂ ਸਵਾਲ ਦਾ ਤਾਂ ਜਵਾਬ ਦੇਵਾਂਗਾ ਜਿੰਨਾ ਤੱਕ ਮੇਰੇ ਕੋਲ ਕੋਈ ਖਾ ਪੀ ਨਾ ਲਵੇ। ਉਹ ਰੋਟੀ ਦਾ ਟੁਕੜਾ ਜੋ ਦਿੱਤਾ ਉਹਦੇ ਮੁਰਸ਼ਿਦ ਨੇ ਖਾਧਾ ਤੇ ਕਹਿਣ ਲੱਗਾ, ਮਨਸੂਰ ਕਹਿਣ ਲੱਗਾ, ਮੈਨੂੰ ਤੇਰੇ ਸਵਾਲ ਦਾ ਜਵਾਬ ਆ ਗਿਆ ਕਿ ਦਾਨ ਦੀ ਹੱਦ ਕਿੱਥੋਂ ਤੱਕ ਆ। ਕਹਿੰਦੇ ਦਾਨੀ ਉਹ ਆ ਜੋ ਆਪਣੀ ਰੋਟੀ ਦੇ ਵਿੱਚੋਂ ਕਿਸੇ ਨੂੰ ਰੋਟੀ ਦੇ ਦਿੰਦਾ ਵਾ, ਕਹਿੰਦੇ ਉਹ ਤੋਂ ਵੱਡਾ ਕੋਈ ਦਾਨੀ ਨਹੀਂ ਹੈਗਾ। ਦੂਸਰਾ ਸਵਾਲ ਸੀ ਕਿ ਤਿਆਗ ਦੀ ਹੱਦ ਕਿੱਥੋਂ ਤੱਕ ਆ। ਤਿਆਗ ਦੀ ਹੱਦ ਉਹਨੇ ਦੱਸਿਆ ਕਿ ਜੋ ਆਪਣਾ ਸੰਤ ਰੂਪ ਆ, ਜੋ ਕਿਸੇ ਦੀ ਖਾਤਰ ਆਪਣਾ ਸਰੀਰ ਤਿਆਗ ਦਿੰਦਾ ਵਾ, ਉਹ ਤੋਂ ਵੱਡਾ ਕੋਈ ਤਿਆਗੀ ਨਹੀਂ ਹੈਗਾ। ਦੂਸਰਾ ਸੀ ਪਿਆਰ ਦੀ ਹੱਦ ਕਿੱਥੋਂ ਤੱਕ ਆ। ਉਹਨੇ ਤੀਸਰੇ ਸਵਾਲ ਦਾ ਜਵਾਬ ਦਿੱਤਾ, ਕਹਿੰਦਾ ਜਿੰਨਾ ਪਿਆਰ ਕਰੋ ਨਾ, ਮਾਲਕ ਨਾਲ ਆਪਾਂ ਪਿਆਰ ਕਰਦੇ, ਹੋਰ ਕਿਸੇ ਨਾਲ ਪਿਆਰ ਕਰਦੇ ਆ, ਪਿਆਰ ਜਿਹੜਾ ਵੱਧਦਾ ਜਾਂਦਾ, ਪਿਆਰ ਦੀ ਕੋਈ ਸੀਮਾ ਨਹੀਂ ਹੈਗੀ। ਇੱਥੇ ਮਹਾਰਾਜ ਕਹਿੰਦੇ ਨਮੋ ਪ੍ਰੀਤ ਪਰੀਤੇ, ਹੇ ਅਕਾਲ ਪੁਰਖ ਜੀ, ਤੈਨੂੰ ਮੈਂ ਜਿੰਨੀ ਮਰਜ਼ੀ ਪ੍ਰੀਤ ਕਰਾਂ, ਪਿਆਰ ਕਰਾਂ, ਤੇ ਪਿਆਰ ਦੀ ਕੋਈ ਸੀਮਾ ਨਹੀਂ ਹੈਗੀ। ਨਮੋ ਰੋਖ ਰੋਖੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਰੁੱਖੇ ਸੁਭਾਅ ਵਾਲਾ ਨਹੀਂ। ਸੰਸਾਰ ਵਿੱਚ ਆਏ ਜਿੰਨੇ ਜੀਵ ਆ ਸਾਰੇ, ਆਪਾਂ ਥੋੜਾ ਦੋ ਤਿੰਨ ਵਾਰਾ ਬੋਲੀਏ ਤਾਂ ਰੁੱਖਾ ਬੋਲੇਗਾ, ਮਾੜਾ ਚੰਗਾ ਬੋਲੇਗਾ, ਪਰ ਹੇ ਪ੍ਰਭੂ ਪਰਮਾਤਮਾ, ਤੂੰ ਰੁੱਖਾ ਸੁਭਾਅ ਨਹੀਂ, ਤੂੰ ਰੁੱਖਾ ਬੋਲਦਾ ਨਹੀਂ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਉਹ ਕਦੇ ਕੌੜਾ ਨਹੀਂ ਬੋਲਦਾ ਪ੍ਰਭੂ ਪਰਮਾਤਮਾ। ਨਮੋ ਸੋਖ ਸੋਖੇ, ਹੇ ਅਕਾਲ ਪੁਰਖ ਵਾਹਿਗੁਰੂ, ਸਰੀਰ ਵਿੱਚ ਸੰਸਾਰ ਵਿੱਚ ਜੋ ਜੀਵ ਆਉਂਦਾ ਵਾ ਸੁੱਕ ਜਾਂਦੇ ਆ, ਇਹ ਖਤਮ ਹੋ ਜਾਂਦੇ ਆ, ਪਰ ਤੂੰ ਇਤੋਂ ਰਹਿਤ ਹੈ।
ਨਮੋ ਸਰਬ ਰੋਗੇ, ਨਮੋ ਸਰਬ ਭੋਗੇ, ਨਮੋ ਸਰਬ ਜੀਤੰ, ਨਮੋ ਸਰਬ ਭੀਤੰ।
ਨਮੋ ਸਰਬ ਰੋਗੇ। ਰੋਗੀ ਦਾ ਮਤਲਬ ਕਿ ਸੰਸਾਰ ਨੂੰ ਸਭ ਤੋਂ ਵੱਡਾ ਕਿਹੜਾ ਰੋਗ ਆ? ਕਿਹੜਾ ਰੋਗ ਹੈ? ਮਰ ਗਏ ਤੇ ਮਰ ਮਰ ਜੰਮੇ, ਮਰੇ ਫਿਰ ਜੰਮੇ, ਬਹੁਤ ਸਦਾਈ ਪਿਆ ਦਿਸ ਲੰਬੇ। ਸਭ ਤੋਂ ਜ਼ਿਆਦਾ ਦੁੱਖ ਆ ਆਉਣ ਜਾਣਾ ਸੰਸਾਰ ਚ, ਮੌਤ ਤੋਂ ਰਹਿਤ। ਤੇ ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ, ਸਾਰਿਆਂ ਨੂੰ ਮੌਤ ਦੇਣ ਵਾਲਾ, ਪਰ ਤੂੰ ਆਪ ਮੌਤ ਤੋਂ ਰਹਿਤ ਹੈ, ਨਮਸਕਾਰ। ਨਮੋ ਸਰਬ ਭੋਗੇ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰਿਆਂ ਨੂੰ ਭੋਗਣ ਵਾਲਾ ਹੈ। ਨਮੋ ਸਰਬ ਜੀਤੰ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਜਿੱਤਿਆ ਵੀ ਨਹੀਂ ਜਾ ਸਕਦਾ। ਨਮੋ ਸਰਬ ਭੇਤੰ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਡਰ ਤੋਂ ਰਹਿਤ ਹੈ।
ਨਮੋ ਸਰਬ ਗਿਆਨੰ, ਨਮੋ ਪਰਮ ਤਾਨੰ, ਨਮੋ ਸਰਬ ਮੰਤਰੰ, ਨਮੋ ਸਰਬ ਯੰਤਰੰ।
ਨਮੋ ਸਰਬ ਗਿਆਨੰ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਜਿੰਨਾ ਗਿਆਨ ਤੇਰੇ ਕੋਲ ਸਭ ਆਉਂਦਾ ਵਾ, ਜਿੰਨਾ ਗਿਆਨ ਤੇਰੇ ਕੋਲ ਆਉਂਦਾ ਵਾ, ਤੂੰ ਗਿਆਨਾਂ ਦਾ ਗਿਆਨ ਹੈ। ਨਮੋ ਪਰਮ ਤਾਨੰ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਸਾਰਾ ਤਾਣ ਬਲ ਜਿਹੜਾ ਵਾ ਤੇਰੇ ਕੋਲ ਆਉਂਦਾ ਵਾ। ਨਮੋ ਸਰਬ ਮੰਤਰੰ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਮੰਤਰਾਂ ਦਾ ਮੰਤਰ ਹੈ। ਨਮੋ ਸਰਬ ਜੰਤਰੰ। ਨਾ ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਜੰਤਰਾਂ ਦਾ ਜੰਤਰ ਹੈ।
ਨਮੋ ਸਰਬ ਦ੍ਰਿਸ਼ੰ, ਨਮੋ ਸਰਬ ਕ੍ਰਿਸ਼ੰ, ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ।
ਨਮੋ ਸਰਬ ਦਰਸੰ। ਤੂੰ ਦਿਖਦਾ ਨਹੀਂ। ਹੇ ਅਕਾਲ ਪੁਰਖ, ਤੈਨੂੰ ਨਮਸਕਾਰ ਕਿ ਤੂੰ ਸਾਰੀ ਸ੍ਰਿਸ਼ਟੀ ਨੂੰ ਦੇਖਣ ਵਾਲਾ ਹੈ, ਪਰ ਤੈਨੂੰ ਨਹੀਂ ਕੋਈ ਦੇਖ ਸਕਦਾ। ਨਮੋ ਸਰਬ ਕਿਰਸੰ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਸਾਰਿਆਂ ਦਾ ਨਾਸ ਹੈ। ਨਮੋ ਸਰਬ ਰੰਗੀ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਜਿੰਨੇ ਰੰਗ ਤੇਰੇ ਕੋਲ ਆ, ਸਾਰੇ ਰੰਗਾਂ ਵਿੱਚ ਤੂੰ ਹੈਗਾ। ਤ੍ਰਿਭੰਗੀ ਅਨੰਗੇ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਤਿੰਨਾਂ ਲੋਕਾਂ ਵਿੱਚ ਹੈ, ਤਿੰਨਾਂ ਲੋਕਾਂ ਨੂੰ ਨਾਸ਼ ਕਰਨ ਵਾਲਾ ਹੈ, ਪਰ ਤੂੰ ਅੰਗ ਤੋਂ ਰਹਿਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।